ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਲੋ ਜੀ, ਟਾਈਮ ਇੱਥੇ 1 ਦਾ ਹੋ ਗਿਆ, 12:45 ਦਾ ਟਾਈਮ ਹੋ ਗਿਆ। ਤੇ ਅਸੀਂ, ਮੈਂ ਪਿਓ ਧੀ ਬਾਹਰ ਬੈਠੇ ਸੀਗੇ। ਪਹਿਲਾਂ ਲਾਈਟ ਜਾ ਵੜੀ ਤੇ ਫਿਰ ਅਸੀਂ ਬਾਹਰ ਆ ਕੇ ਬਹਿ ਗਏ। ਹੁਣ ਲਾਈਟ ਤਾਂ ਵੈਸੇ ਆ ਗਈ ਸੀ, ਪਰ ਬਾਹਰ ਅੱਜ ਬਹੁਤ ਸੋਹਣੀ ਹਵਾ ਚੱਲੀ ਜਾਂਦੀ ਹੈ। ਮੰਮੀ ਉਹ ਬੈਠੇ ਆ, ਮੰਮੀ ਕਰੀ ਜਾਂਦੇ ਆ ਮਾਸੀ ਹੋਰਾਂ ਨਾਲ ਗੱਲ, ਉਹਨਾਂ ਨੂੰ ਦੱਸ ਰਹੇ ਆ ਹਨਾ, ਕਿਉਂਕਿ ਫਿਰ ਅਗਲੇ ਆਪਣਾ ਦੱਸਣ ਦਾ ਫਰਜ਼ ਬਣਦਾ, ਅਗਲੇ ਦੀ ਸਕੀਮ ਹੁੰਦੀ ਆ ਵੀ ਸਾਨੂੰ ਦੱਸਿਆ ਨਹੀਂ, ਵੀ ਅਸੀਂ ਭੋਗ ਤੇ ਆ ਜਾਂਦੇ। ਤੇ ਮੰਮੀ ਕੋਲ ਅੱਜ ਟਾਈਮ ਮਿਲਿਆ, ਮੰਮੀ ਕਹਿੰਦੀ ਨਾਲੇ ਮੈਂ ਤੇਰੇ ਮਾਮੇ ਨੂੰ ਦੱਸਦਾ, ਨਾਲੇ ਤੇਰੀ ਮਾਸੀਆਂ ਨੂੰ ਦੱਸਦਾ, ਵੀ ਅਗਲੇ ਨੇ ਆਉਣਾ ਹੋਇਆ, ਅਗਲੇ ਦੀ ਮਰਜ਼ੀ ਹੁੰਦੀ, ਕਹਿੰਦੀ ਆਪਾਂ ਦੱਸਣਾ ਆਪਣਾ ਹੱਕ ਬਣਦਾ ਗਾ। ਤੇ ਅਸੀਂ ਪਿਓ ਧੀ ਬੈਠੇ ਇੱਥੇ ਆਪਦੇ ਦੁੱਖ ਸੁੱਖ ਕਰੀ ਜਾਂਦੇ ਸੀਗੇ। ਤੇ ਬੀਬੀ ਊਂ ਤਾਂ ਜੀ ਹੈਗੀ ਆ, ਕੱਲ੍ਹ ਆ ਗਈ ਸੀਗੀ। ਤੇ ਪਾਪਾ ਕਹਿੰਦਾ ਚੱਲ ਮੈਂ ਅੱਜ ਲਖਵੀਰ ਕੋਲ ਲਾ ਕੇ ਆਉਣਾ 2 ਘੰਟੇ। ਤੇ ਕਹਿੰਦਾ ਜਦੋਂ ਬੀਬੀ ਜਾ ਵੜੀ, ਕਹਿੰਦਾ ਚਲੋ ਜਦੋਂ ਜਾਣਾ ਹੋਇਆ ਮੈਨੂੰ ਦੱਸ ਦਿਓ, ਕਹਿੰਦਾ ਫਿਰ ਮੈਂ ਉਦੋਂ ਆ ਜਾਊਂਗਾ। ਮੈਂ ਕਿਹਾ ਕੋਈ ਨਹੀਂ ਪਾਪੇ ਨੂੰ, ਮੈਂ ਕਿਹਾ ਤੂੰ ਆਰਾਮ ਨਾਲ ਪੈ ਜਾ, ਮੈਂ ਕਿਹਾ ਰਮਣੇ ਫੋਨ ਕਰ ਦੂਗੀ, ਮੈਂ ਕਿਹਾ ਫਿਰ ਜਾ ਵੜੀ। ਤੇ ਬਸ ਜੀ ਬੈਠੇ ਸੀਗੇ ਤੇ ਹਵਾ ਵਧੀਆ ਚੱਲੀ ਜਾਂਦੀ ਸੋਹਣੀ, ਪਸ਼ੂ ਆਰਾਮ ਨਾਲ ਬੈਠੇ ਆ ਦੇਖੋ। ਤੇ ਵਿਚਾਰੇ ਜੀ ਨਮਾਏ ਨਹੀਂ ਗਏ ਹੁਣ, ਬਹੁਤ 2-3 ਦਿਨ ਹੋ ਗਏ ਜਮਾ ਵੀ ਝੋਟੀਆਂ ਨਮਾਈਆਂ ਨਹੀਂ। ਕੁਛ ਸਾਨੂੰ ਐਂ ਹੋ ਜਾਂਦਾ ਵੀ ਮੌਸਮ ਸੋਹਣਾ ਹਨਾ, ਕਿਹੜਾ ਗਰਮੀ ਹੈਗੀ, ਤੇ ਕੁਛ ਫਿਰ ਤੁਹਾਨੂੰ ਪਤਾ ਜਦੋਂ ਇਹ ਜਿਹਾ ਹੋਵੇ ਵੀ ਕੰਮ ਹੀ ਮਸਾਂ ਹੁੰਦਾ, ਮਸਾਂ ਕਰੀਦਾ ਕੰਮ ਵੀ। ਤੇ ਜਸ਼ਨ ਦੇ ਡੈਡੀ ਵਰਗੇ ਉਹ ਫਿਰਦੇ, ਤੁਹਾਨੂੰ ਦਿਸਦੇ ਨਹੀਂ ਹੋਣੇ, ਪਿੱਛੇ ਚਾਨਣ ਬਹੁਤ, ਉਹ ਫਿਰਦੇ, ਚਾਨਣ ਪੈਂਦਾ। ਮੂੰਗੀ ਅੱਜ ਆਪਣੀ ਡੁੰਗੀ ਜਾਂਦੇ ਹੈਗੇ। ਤੇ ਦੋ ਬੰਦੇ ਆ ਦਿਹਾੜੀਏ ਜਿਹੜੇ, ਤੇ ਇੱਕ ਆਪ ਲਾਗੇ, ਤੇ ਡੈਡੀ ਆਪਣੇ ਖੇਤ ਆ, ਫੱਕ ਫੁੱਕ 'ਚ ਪਾਣੀ ਪਾਉਂਦੇ ਕੁਛ ਤਾਂ ਕੁਛ ਵੀ ਅੱਜ ਆਪਣੀ ਵਾਰੀ ਸੀਗੀ, ਪਰ ਪਾਣੀ ਤਾਂ ਥੋੜ੍ਹਾ ਹੀ ਸੀਗਾ, ਇੱਕ ਕਿਆਰਾ ਡੈਡੀ ਦੇ ਮਸਾਂ ਲੱਗਿਆ, ਤੇ ਕਿਹੜਾ ਪਾਣੀ ਸੀਗਾ। ਤੇ ਬਸ ਜੀ ਹੁਣ ਆਹ ਮੂੰਗੀ ਵਾਲਾ ਵਿਹਲਾ ਹੋ ਜੇ, ਮਗਰ ਦੀ ਮਗਰ ਹੁਣ ਮੱਕੀ ਦੀਆਂ ਵੀ ਪਾਪੇ ਨੇ ਦੱਸ ਪਾਈ ਹੈ, ਪਾਪਾ ਆਪਣੀ ਮੱਕੀ ਵਕਾ ਕੇ ਜਾਊਗਾ। ਤੇ ਪਾਪਾ ਕਹਿੰਦਾ ਸੀ ਮੈਂ ਜਾ ਆਊਂਗਾ ਵੀ ਉਹ ਭਾਈ ਕੋਲੇ, ਕਹਿੰਦਾ ਮੈਂ ਚੜ੍ਹ ਜੂੰਗਾ ਬੱਸ ਇੱਥੋਂ ਤੇ ਜਾ ਆਊਂਗਾ, ਫਿਰ ਉਹਨੂੰ ਨਾਲ ਲੈ ਆਊਂਗਾ, ਮੱਕੀ ਮੁੱਕੀ ਦਿਖਾ ਕੇ ਆਪਾਂ ਕੋਈ ਰੇਟ ਫੇਟ ਜਿਹੜੀ ਹੋਊਗੀ ਗੱਲ ਉਹ ਕਰ ਲਾਂਗੇ। ਤੇ ਮੱਕੀ ਆਪਾਂ ਵੀ ਜਿਹੜੀ ਹਨਾ ਵੇਚ ਦਾਂਗੇ ਜੀ, ਅਗਲੇ ਨੇ ਅਚਾਰ ਪਾਉਣਾ ਲੈ ਜਾਣਗੇ, ਆਪਣੇ ਲੋਟ ਨਹੀਂ ਆਉਂਦੀ ਜੀ ਮੱਕੀ। ਪਹਿਲਾਂ ਤਾਂ ਸਾਡੀ ਸਾਰਿਆਂ ਦੀ ਰਾਏ ਸੀਗੀ ਵੀ ਆਪਾਂ 1 ਕਿੱਲੇ ਦਾ ਅਚਾਰ ਪਾ ਲਾਂਗੇ, ਪਰ ਹੁਣ ਸਾਨੂੰ ਸਾਰਿਆਂ ਨੂੰ ਐਂ ਹੋ ਗਿਆ ਵੀ ਨਾ ਜਾਣੇ ਗਰਮ ਹੁੰਦਾ ਹਨਾ, ਜਦੋਂ ਆਪਾਂ ਕਦੇ ਪਾਇਆ ਹੀ ਨਹੀਂ, ਵੀ ਜੇ ਆਪਣੇ ਪਸ਼ੂ ਪਸ਼ੂ ਖਰਾਬ ਹੋ ਗਏ ਫਿਰ ਔਖਾ ਹੋ ਜੂ। ਤੇ ਤਾਂ ਕਰਕੇ ਫਿਰ ਸਾਡੀ ਰਾਏ ਜੀ ਬਦਲ ਗਈ ਸਾਰਿਆਂ ਦੀ। ਬਾਕੀ ਹਜੇ ਜਸ਼ਨ ਦੇ ਡੈਡੀ ਨਾਲ ਰਾਏ ਕਰਾਂਗੇ ਕਿਹਨਾਂ ਤਾਂ ਹੁਣ ਡੈਡੀ ਆਖ ਕੇ ਗਏ ਆ, ਕਹਿੰਦੇ ਸਾਰੇ ਹੀ ਉਹ ਕਰ ਦਾਂਗੇ। ਇੰਨਾ ਕਹਿੰਦਾ ਵੀ ਜਿਹੜਾ ਆਪਣਾ ਵੀ ਕਿੱਲੇ ਦੀ ਉਸ ਦੀ ਵੀ ਹਨਾ ਵੀ ਜਿੰਨਾ ਵੀ ਉਹਦਾ ਵੀ ਆਪਾਂ ਪੈਸੇ ਵੱਟਾਂਗੇ ਮੱਕੀ ਦੇ, ਵੀ ਓਨੇ ਆਪਾਂ ਵੀ ਫੀਡ ਖਲ ਵਗੈਰਾ ਸਾਰੇ ਪੈਸਿਆਂ ਦਾ ਚੱਕ ਲਿਆਵਾਂਗੇ। ਕਹਿੰਦਾ ਵੀ ਆਪਾਂ ਉਹ ਅੰਦਰ ਆਪਣੇ ਵੀ ਹਨਾ ਅੰਦਰ ਲਾ ਲਾਂਗੇ ਬਰਾਂਡੇ ਦੇ ਵਿੱਚ, ਤੇ ਉੱਥੇ ਹੀ ਆ ਜੂ ਕਹਿੰਦਾ ਹਿਸਾਬ ਤਾਂ, ਖਰਚਾ ਉਹੋ ਜਿਹਾ ਉਹ ਬਚ ਜੂਗਾ। ਤੇ ਚਲੋ ਜੀ ਬਾਕੀ ਦੇਖਾਂਗੇ। ਤੇ ਬਸ ਹਵਾ ਬਹੁਤ ਸੋਹਣੀ ਚੱਲੀ ਜਾਂਦੀ ਹੈ। ਤੇ ਦੇ ਗਏ ਮੰਮੀ ਡੈਡੀ ਮਾਮੇ ਦਾ ਨੰਬਰ? ਫੋਨ ਨਹੀਂ ਇੱਥੇ ਧਰ ਕੇ ਗਏ? ਲਈ ਤਾਂ ਬੈਠਾ ਸੀ ਤੇਰੇ ਕੋਲੇ ਕਿ ਲੱਗਿਆ ਨਹੀਂ?
ਚੱਲ ਮੈਂ ਚਲੋ ਜੀ ਮਾਮੇ ਮੰਮੀ ਦਾ ਫੋਨ ਖਰਾਬ ਹੋ ਗਿਆ ਜੀ, ਜਸ਼ਨ ਦੇ ਡੈਡੀ ਵਾਲੇ ਦਾ ਫੋਨ ਦੇ ਵਿੱਚ ਸਿਮ ਪਾ ਰੱਖਿਆ ਤੇ ਜਿਹੜੇ ਨੰਬਰ ਸੀ ਸਾਰੇ ਉੱਡ ਗਏ। ਤੇ ਮਾਮੀ ਵਰਗਿਆਂ ਦਾ ਜਿਹੜੇ ਨੰਬਰ ਸੀਗੇ ਜਸ਼ਨ ਦੇ ਡੈਡੀ ਕੋਲੇ ਹੈ ਨਹੀਂ, ਮਾਮੇ ਵਰਗਿਆਂ ਦੇ ਤਾਂ ਹੈਗੇ ਆ। ਤੇ
ਪਾਪਾ ਵੀ ਘਰੇ ਆ, ਪਾਪੇ ਦਾ ਨੰਬਰ ਹੈ ਨਹੀਂ।
ਹਾਂ, ਨਾਨੇ ਦਾ ਵੀ ਨੰਬਰ ਹੈ ਨਹੀਂ।
ਹਾਂ, ਉਹ ਤਾਂ ਘਰੇ ਹੀ।
ਤੇ ਚਲੋ ਜੀ ਮੈਂ ਫੋਨ ਲਾ ਕੇ ਦੇਣੀ ਆ ਮੰਮੀ ਨੂੰ ਤੇ ਦੱਸ ਦੇਣਗੇ ਮੰਮੀ ਸਾਰਿਆਂ ਨੂੰ ਅਗਲੇ ਦੀ ਬਾਕੀ ਰਾਇ ਹੋਊਗੀ ਪਰਿਵਾਰ ਦੀ, ਜਿਵੇਂ ਅਗਲੇ ਨੇ ਭੋਗ ਤੇ ਆਉਣਾ ਹੋਇਆ ਆ ਜਾਣਗੇ ਜਾਂ ਬੀਬੀ ਕੋਲੇ ਆਉਣਾ ਹੋਇਆ ਆ ਜਾਣਗੇ। ਤੇ ਬੀਬੀ ਵਿਚਾਰੀ ਅੱਜ ਜਾਊਗੀ ਜੀ, ਤੇ ਕਿਉਂਕਿ ਲਵਲੀ ਆਊਗਾ ਤੇ ਸਾਡਾ ਦੋਹਤਾ ਆ ਜਾਊਗਾ ਅੱਜ, ਅੱਜ ਰਾਤ ਨੂੰ ਆ ਜਾਊਗਾ। ਤੇ ਦੇਖੋ ਸਵੇਰ ਨੂੰ ਬਸ ਆ ਜਾਊਗਾ ਘਰੇ। ਤੇ ਚਲੋ ਜੀ ਦੇਖੋ ਹੁਣ ਉਹ ਕੀ ਕੁਛ ਹੋਊਗਾ ਹਨਾ, ਕਿਵੇਂ ਅੱਗੇ। ਬਸ ਜੀ ਦਿਨ ਕਟੀਆਂ ਕਰੀਆਂ, ਦਿਨ ਟਪਾਈ ਜਾਂਦੇ ਆ ਹਨਾ, ਵੀ ਕੱਲ੍ਹ ਨੂੰ ਹੋਰ, ਕੱਲ੍ਹ ਨੂੰ ਹੋਰ, ਬਸ ਐਂ ਹੋਈ ਜਾਂਦਾ। ਤੇ ਜਿਹੜੇ ਜਾਣ ਵਾਲੇ ਆ ਉਹ ਤੁਰ ਜਾਂਦੇ ਆ ਤੇ ਮਗਰੋਂ ਹੁਣ ਸਾਰੇ ਖੱਜਲ ਹੋਈ ਜਾਂਦੇ ਆ। ਪਾਪਾ ਵਿਚਾਰਾ, ਪਾਪਾ ਆਇਆ ਕਿਉਂਕਿ ਹੁਣ ਭਰਾ ਕਹਿੰਦਾ ਕਿ ਤੂੰ ਜਾ ਹਨਾ, ਵੀ ਰਮਣੀ ਇਕੱਲੀ ਆ, ਜਦੋਂ ਵੀ ਪਤਾ ਬੀਬੀ ਹੈ ਨਹੀਂ। ਵੀ ਇੱਕ ਤਾਂ ਜੇ ਐਂ ਹੁੰਦਾ ਜੀ ਰਿਸ਼ਤੇਦਾਰੀ 'ਚ ਗਈ ਹੋਵੇ, ਚੱਲ ਆਪਾਂ ਕਿਸੇ ਨੂੰ ਨਹੀਂ ਦੱਸਦੇ ਹਨਾ, ਵੀ ਚਲੋ ਅਗਲੇ ਨੂੰ ਕੀ ਪਤਾ ਹੁੰਦਾ, ਵੀ ਅਗਲੇ ਨੂੰ ਐਂ ਹੁੰਦਾ ਘਰੇ ਹੋਊਗੀ। ਪਰ ਜਦੋਂ ਐਂ ਹੁੰਦਾ ਅਗਲੇ ਨੂੰ ਪਤਾ ਵੀ ਐਡਾ ਵਕਤ ਪੈ ਰਿਹਾ ਵੀ ਉਹ ਉੱਥੇ ਹੋਊਗੀ, ਵੀ ਇਕੱਲੀਆਂ ਆਏ ਹਨਾ ਪਾਪਾ ਔਖਾ ਹੋ ਜਾਂਦਾ। ਤੇ ਹੋਰ ਹੁਣ ਤਾਂ ਕਰਕੇ ਫਿਰ ਭਰਾ ਨੇ ਪਾਪੇ ਨੇ ਭੇਜਤਾ, ਕਹਿੰਦਾ ਤੂੰ ਓਨੇ ਦਿਨ ਰਹਿ ਉੱਥੇ ਭੋਗ ਤਿੱਕਰ, ਜਦੋਂ ਬੀਬੀ ਆ ਗਈ ਚੱਲ ਮੁੜ ਕੇ ਚੱਲ ਤੂੰ ਆ ਜੀ। ਤੇ ਚਲੋ ਜੀ ਕਹਿੰਦਾ ਉਹਨਾਂ ਉੱਥੇ ਵੀ ਜੀ ਭਰਾ ਤੇ ਭਰਜਾਈ ਹੈ ਤਾਂ ਇਕੱਲੀ, ਪਰ ਕਹਿੰਦੇ ਕੋਈ ਨਹੀਂ ਵੀ ਆਪਣਾ ਤਾਂ ਘਰਾਂ 'ਚ ਘਰ ਆ, ਟਾਈਮ ਪਾਸ ਚਲੋ ਆਪਾਂ ਤਾਂ ਕਰਾਂਗੇ, ਪਰ ਉੱਥੇ ਜਾ ਤੂੰ, ਜ਼ਰੂਰੀ ਆ ਉੱਥੇ ਜਾਣਾ ਵੀ। ਤੇ ਚਲੋ ਜੀ ਆਂਹਦੇ ਹੁੰਦੇ ਦੁੱਖ ਸੁੱਖ 'ਚ ਤਾਂ ਖੜਨਾ ਪੈਂਦਾ ਹਨਾ। ਤੇ ਲਓ ਮੈਂ ਮੰਮੀ ਨੂੰ ਲਾ ਕੇ ਦੇਵਾਂ ਨੰਬਰ। ਤੇ ਮੂੰਗੀ ਤੁਹਾਨੂੰ ਮੈਂ ਬੈਕ ਕੈਮਰਾ ਕਰਕੇ ਦਿਖਾ, ਮੂੰਗੀ ਟੁੰਗੀ ਜਾਂਦੇ ਆ, ਦੋ ਬੰਦੇ ਹੋਰ ਆ। ਤੇ ਮੂੰਗੀ ਆਪਣੀ ਇੱਕ ਤੋਂ ਜ਼ਿਆਦਾ ਕਿਆਰਾ ਜਿਹੜਾ ਉਹਨਾਂ ਨੇ ਉਹ ਕਰ ਲਿਆ ਤੇ ਦੋ ਤਿੰਨ ਪੰਡਾਂ ਜਿਹੀਆਂ ਭਰ ਗਈਆਂ। ਦੇਖੋ ਹੁਣ ਕਿੰਨੀ ਕੁ ਨਿਕਲਦੀ ਹੈ। ਤੇ ਚਲੋ ਜੀ ਐਵੇਂ ਖਰਚੇ ਪਾਣੀ ਜੋਗੀ ਨਿਕਲ ਜੂ। ਥੱਕ ਜਾਂਦੇ ਆ ਉਹਨਾਂ ਨੂੰ ਕੋਡਾ ਕੋਡਾ ਕਿਹੜਾ ਹੋਰ ਔਖੀ ਹੈ ਜੀ ਮੂੰਗੀ ਉਹ ਕਰਨੀ, ਬਹੁਤ ਔਖੀ ਹੈ। ਪਰ ਢਿੱਡ ਪੇਜ ਹੁੰਦਾ ਜਿਹੜਾ ਇਹ ਪਾਪੀ, ਇਹ ਬਹੁਤ ਕੁਛ ਕਰਾਉਂਦਾ। ਕਰੇ ਹੀ ਨਾ ਕੋਈ, ਹੋਰ ਕੀ ਹੈ। ਢਿੱਡ ਨਾਲ ਐਂ ਹੁੰਦਾ ਵੀ ਭਰਨਾ ਪੈਣਾ ਇਹ ਤਾਂ। ਜੇ ਵਿਚਾਰੇ ਆਂਹਦੇ ਹੁਣ ਕਰਨਗੇ, ਆਂਹਦੇ ਹੋਣਗੇ ਚਾਰ ਪੈਸੇ ਕਮਾ ਕੇ ਲਿਆਵਾਂਗੇ ਤਾਂ ਰੋਟੀ ਖਾਵਾਂਗੇ ਆਥਣੇ। ਇਹਨਾਂ ਦਾ ਵਿਚਾਰੇ ਗਰੀਬਾਂ ਦਾ ਵੀ ਆਹੀ ਹੁੰਦਾ। ਚਲੋ ਜੀ ਮੈਂ ਮੰਮੀ ਨੂੰ ਨੰਬਰ ਲਾ ਕੇ ਦੇਵਾਂ। ਲਓ ਜੀ 2 ਦਾ ਟਾਈਮ ਹੋ ਗਿਆ ਤੇ ਮੈਂ ਨਾ ਸਵੇਰੇ ਆਟਾ ਚੱਕਤਾ ਸੀਗਾ, ਮੈਂ ਕਿਹਾ ਵਿਚਾਰਿਆਂ ਨੂੰ ਨਾਲੇ ਉਹਨਾਂ ਨੂੰ ਸੱਜਰੀਆਂ ਲਾ ਦੂੰਗੀ ਤੇ ਨਾਲੇ ਮੈਂ
ਪਾਪੇ ਨੂੰ ਰੋਟੀ।
ਪਾਪੇ ਦੇ ਵੀ ਫੜਾਵਾਂਗੇ ਦੋ ਕਿ ਤਿੰਨ। ਰੋਟੀ ਨਾ ਵਿਚਾਰੇ। ਤੇ ਪਾਪਾ ਖਾ ਰਿਹਾ ਜੀ ਰੋਟੀ। ਤੇ ਰਸੋਈ 'ਚ ਮੇਰਾ ਇਸ ਕਰਕੇ ਦੇਖੋ ਜਮਾ ਨਹੀਂ ਜੀ ਕਰਦਾ ਹੁੰਦਾ ਬਣਾਉਣ ਨੂੰ ਰੋਟੀ ਪਾਣੀ, ਐਂ ਭਿੱਜ ਜਾ, ਐਂ ਨੁੱਚੜੀ ਜਾਂਦੇ ਰਸੋਈ 'ਚ, ਹਵਾ ਹੀ ਨਹੀਂ ਲੱਗਦੀ, ਬੁਰਾ ਹਾਲ ਹੋ ਜਾਂਦਾ ਜੀ ਰਸੋਈ 'ਚ ਤਾਂ। ਪਾਪੇ ਦੀ ਰੋਟੀ ਪਾ ਦਿੰਦੇ ਆ ਬਸ, ਮੈਂ ਕਿਹਾ ਨਾਨੇ ਨੂੰ ਫੜਾ ਦਈਏ ਤੇ ਉਹ ਭਾਈਆਂ ਨੂੰ ਫੜਾ ਦਈਏ, ਫਿਰ ਪਾਪੇ ਦੀ ਪਾ ਦੂੰਗੀ ਮੈਂ ਰੋਟੀ, ਪਕਾ ਲਾਂ ਬਸ।
ਕਿੰਨੀ ਕੁ ਤੋੜਤੀ ਮੂੰਗੀ?
ਮੂੰਗੀ ਆ ਉਰਲੇ ਕਿਆਰੇ ਤੋੜ ਤੇ ਦੋ।
ਦੇਖ ਕੇ ਆਉਣਾ।
ਦੇਖ ਲੈ। ਲਓ ਜੀ, ਟਾਈਮ ਨਾ 6:30 ਦਾ ਹੋ ਗਿਆ, ਆਥਣ ਦਾ ਟਾਈਮ ਹੋ ਗਿਆ ਜਮਾਂ। ਤੇ ਮੈਂ ਦੁੱਧ ਭਾਤ ਸਾਂਭਤਾ ਸੀ, ਮਤਲਬ ਸਬਜ਼ੀ ਬਣਾ ਲਈ, ਥੋੜ੍ਹੀਆਂ ਜਿਹੀਆਂ ਮਤਲਬ ਉਹ ਥਿਆਈਆਂ ਸੀਗੀਆਂ ਫਲੀਆਂ ਆਪਣੇ, ਤੇ ਕੁਛ ਗੰਢੇ ਪਾਲੇ ਸੀਗੇ। ਤੇ ਮੈਂ ਫਿਰ ਆਟਾ ਊਟਾ ਛਾਣ ਕੇ ਰੱਖ ਰੱਖਿਆ, ਮੈਂ ਕਿਹਾ ਗੁੰਨਦੀ ਹਾਂ। ਵੀ ਇੱਕ ਤਾਂ ਆਪਣੇ ਜਿਹੜਾ ਆਇਆ ਭਾਈ ਉਹ ਜ਼ਿਮੀਂਦਾਰਾਂ ਦਾ ਹੀ ਹੈ, ਮਤਲਬ ਵੀ ਹਾਲਾਤ ਇਹੋ ਜਿਹੇ ਹੋ ਜਾਂਦੇ ਬੰਦੇ ਦੇ ਹੈ ਨਾ, ਬੰਦੇ ਨੂੰ ਦਿਹਾੜੀ ਜਾਣਾ ਪੈ ਜਾਂਦਾ। ਤੇ ਵੀ ਵਧੀਆ ਊਂ ਤਾਂ ਜ਼ਿਮੀਂਦਾਰਾਂ ਦੇ ਆ, ਪਰ ਜਦੋਂ ਬੰਦੇ ਦੇ ਹਾਲਾਤ ਬਦਲਦੇ ਆ ਉਦੋਂ ਪਤਾ ਨਹੀਂ ਨਾ ਲੱਗਦਾ ਹੈ ਨਾ, ਮਜਬੂਰੀਆਂ ਹੁੰਦੀਆਂ ਜਿਹੜੇ ਆਦੇ ਹੁੰਦੇ ਆ, ਢਿੱਡ ਹੁੰਦਾ ਜਿਹੜਾ ਇਹ ਕਰਾਉਂਦਾ ਕਰਨਾ ਹੀ ਪੈਂਦਾ ਜੀ ਢਿੱਡ ਭਰਨ ਵਾਸਤੇ ਸਾਰਾ ਕੁਛ ਹੀ ਹੈ ਨਾ। ਤੇ ਇੱਕ ਤਾਂ ਜ਼ਿਮੀਂਦਾਰਾਂ ਦਾ ਭਾਈ ਹੈ, ਉਹ ਤਾਂ ਕਹਿੰਦੇ ਰੋਟੀ ਨਹੀਂ ਲੈ ਕੇ ਜਾਂਦਾ, ਤੇ ਜਿਹੜਾ ਦੂਜਾ ਆਪਣੇ ਉਹ ਲੈ ਕੇ ਜਾਊਗਾ ਵਿਚਾਰਾ ਬਜ਼ੁਰਗ ਹੈ ਜੀ, ਹੈ ਤਾਂ ਦੋਨੇ ਹੀ। ਤੇ ਚਲੋ ਜੀ ਵਿਚਾਰਿਆਂ ਨੇ ਟਾਈਮ ਪਾਸ ਜਿਹਾ ਕਰਾ ਤਾ ਹੈ ਨਾ, ਜੇ ਮਾੜੀ ਮੋਟੀ ਰਹੂਗੀ ਚਲੋ, ਨਾਲੇ ਤਾਂ ਐਂ ਆ ਵੀ ਉਹਨਾਂ ਨੂੰ ਵਿਚਾਰਿਆਂ ਨੂੰ ਬਣ ਜਾਣਗੇ 2 ਰੁਪਈਏ ਹੈ ਨਾ, ਤੇ ਨਾਲੇ ਚਲੋ ਆਪਣਾ ਡੰਗ ਜਿਹਾ ਲਹਿ ਗਿਆ। ਤੇ ਐਂ ਮਾੜੀ ਮੋਟੀ ਰਹੂਗੀ ਤਾਂ ਅਸੀਂ ਕਹਿ ਤਾ ਸੀਗਾ ਵੀ ਚਲੋ ਰਹਿੰਦੀ ਆ ਤਾਂ ਅੱਧਾ ਖੰਡ ਅੱਧਾ ਕਿਆਰਾ ਰਹੂਗਾ, ਤੇ ਰਿਹਾ ਤਾਂ ਮੈਂ ਕਿਹਾ ਕੋਈ ਨਹੀਂ ਕੱਲ੍ਹ ਨੂੰ ਆਪਾਂ ਡੁੰਗ ਲਾਂਗੇ। ਤੇ ਕਿਉਂਕਿ ਮੰਮੀ ਤੇ ਡੈਡੀ ਤਾਂ ਤੁਹਾਨੂੰ ਪਤਾ ਜੀ ਫਿਰ ਇਹ ਤਾਂ ਕੱਲ੍ਹ ਨੂੰ ਹੁਣ ਉੱਧਰ ਜਾਣਗੇ, ਤੁਹਾਨੂੰ ਪਤਾ ਪਿੰਡ ਦੇ ਵਿੱਚੋਂ ਬੈਠਣ ਆਉਂਦੇ ਆ ਹੈ ਨਾ ਭੈਣ ਭਾਈ। ਤੇ ਮੈਂ ਜਸ਼ਨ ਦੇ ਡੈਡੀ ਨੂੰ ਆਖਿਆ ਕੋਈ ਨਹੀਂ, ਮੈਂ ਕਿਹਾ ਚੱਲ ਆਪਾਂ ਡੁੰਗ ਲਾਂਗੇ। ਫਿਰ ਹੁਣ ਆਏ ਆ ਜੀ ਕੰਮ ਤਾਂ ਤੁਹਾਨੂੰ ਪਤਾ ਕਰੇ ਹੀ ਸਰੂਗਾ ਹੈ ਨਾ। ਹੁਣ ਆਏ ਫਸਲ ਹੈ ਜਿਹੜੀ ਵੀ ਮਸਾਂ ਚਲੋ ਮਿਹਨਤ ਕਰਦੇ ਹਾਂ ਆਪਾਂ ਫਸਲ ਦੇ ਉੱਤੇ, ਫਿਰ ਉਹ ਵਾਹਣ ਦੇ ਵਿੱਚ ਹੈ ਨਾ, ਵਾਹਣ ਦੇ ਵਿੱਚ ਤਾਂ ਨਹੀਂ ਰੋਲਣੀ, ਉਹ ਤਾਂ ਇਕੱਠੀ ਕਰਨੀ ਪਊਗੀ ਜੀ ਹੈ ਨਾ, ਸਾਰਾ ਕੁਛ ਹੀ ਕਰਨਾ ਪਊਗਾ। ਤੇ ਪਰ ਫਸਲ ਹੈ ਜਿਹੜੀ ਹੈ ਨਾ ਆਪਦੀ ਲਿਆਵਾਂਗੇ ਘਰੇ ਇਕੱਠੀ ਕਰਾਂਗੇ ਹੈ ਨਾ, ਤਾਂ ਫੇਰ ਹੀ ਕੋਈ ਉਹ ਹੋਊਗਾ। ਐਂ ਜੇ ਵਾਹਣ ਦੇ ਵਿੱਚ ਰੋਲਾਂਗੇ ਫਸਲ, ਨਾਲੇ ਤਾਂ ਲੋਕ ਹੱਸਣਗੇ ਵੀ ਵਾਹਣ 'ਚ ਰੁਲੀ ਜਾਂਦੀ ਹੈ। ਚਲੋ ਜੀ ਜਿਹੜਾ ਹੁਣ ਵਕਤ ਪਿਆ ਇਹ ਤਾਂ ਹੁਣ ਇਹ ਤਾਂ ਲੰਘ ਜਾਣਾ ਹੈ ਨਾ ਹੌਲੀ ਹੌਲੀ, ਅੱਜ ਹੋਰ ਸਵੇਰੇ ਹੋਰ ਬਸ ਪਰਸੋਂ ਹੋਰ ਹੈ ਨਾ। ਤੇ ਪਰ ਆਪਦੀ ਫਸਲ ਇਕੱਠੀ ਕਰਨੀ ਵੀ ਜ਼ਰੂਰੀ ਹੈ। ਹੁਣ ਤੁਹਾਨੂੰ ਪਤਾ ਆ ਵਿਹਲਾ ਵਾਹਣ ਕਰੀਏ ਤਾਂ ਜਿਹੜਾ ਹੁਣ ਆਪਣਾ ਸਾਉਣ ਵਾਲਾ ਝੋਨਾ ਉਹਨੂੰ ਲੇਟ ਹੋਈ ਜਾਂਦੇ ਉਹ ਲਾਈਏ। ਤੇ ਬਸ ਪਹਿਲਾਂ 2 ਦਿਨ ਉੱਧਰ ਰਹਿ ਗਏ, ਤੁਹਾਨੂੰ ਪਤਾ ਹੀ ਹੈ ਫਿਰ ਡੈਡੀ ਸਾਡੇ ਥੋੜ੍ਹਾ ਜਿਹਾ ਐਂ ਹੁੰਦਾ ਜੀ ਵਾਹੁਣ ਵੂਹਣ ਦਾ ਸਾਡੇ ਡੈਡੀ ਆਪ ਹੀ ਕਰਦੇ ਆ। ਤੇ ਡੈਡੀ ਤੋਂ ਬਿਨਾਂ ਵੀ ਜਿਵੇਂ ਕੱਦੂ ਵਗੈਰਾ ਕਰਨਾ ਜਾਂ ਉਹ ਕਰਨਾ ਉਹ ਨਹੀਂ ਉਹ ਹੁੰਦਾ, ਡੈਡੀ ਨੇ ਆਪ ਹੀ ਸਾਂਭਣਾ ਸਾਰਾ ਵਾਹੁਣ ਬੀਜਣ ਦਾ। ਤੇ ਜਸ਼ਨ ਦੇ ਡੈਡੀ ਦਾ ਬਸ ਕੰਮ ਹੁੰਦਾ ਮਤਲਬ ਵੀ ਫਸਲ ਸਾਂਭਣ ਦਾ, ਇਹ ਤੋਂ ਬਾਅਦ ਕਿਵੇਂ ਸਾਂਭਣੀ ਆ, ਜਾਂ ਜਿਵੇਂ ਡੈਡੀ ਦੱਸਦੇ ਹੁੰਦੇ ਆ ਵੀ ਰੇਹ ਸਪਰੇਅ ਜਿਵੇਂ ਪਾਉਣੀ ਆ ਉਹ ਕਰਨਾ ਹੈ ਨਾ। ਤੇ ਚਲੋ ਜੀ ਰਲ ਮਿਲ ਕੇ ਸਾਡਾ ਜਿਹੜਾ ਟਾਈਮ ਪਾਸ ਆ ਚਲੋ ਹੋਈ ਜਾਂਦਾ ਵਧੀਆ। ਸਾਡੇ ਡੈਡੀ ਮੰਮੀ ਹੈ ਨਾ ਬਹੁਤ ਜ਼ਿਆਦਾ ਵਧੀਆ ਵਿਚਾਰੇ, ਪੂਰਾ ਸਹਾਰਾ ਲਵਾਉਂਦੇ ਆ। ਤੇ ਮੈਂ ਕਿਹਾ ਚੱਲ ਕੋਈ ਨਹੀਂ ਜਿਹੜੀ ਰਹਿ ਗਈ ਮਾੜੀ ਮੋਟੀ, ਮੈਂ ਕਿਹਾ ਕੋਈ ਨਹੀਂ ਆਪਾਂ ਕੱਲ੍ਹ ਨੂੰ ਆਪ ਉਹ ਕਰ ਲਾਂਗੇ। ਚਲੋ ਊਂ ਤਾਂ ਲੱਗੇ ਪਏ ਆ ਵਿਚਾਰੇ। ਤੇ ਮੈਂ ਕਿਹਾ ਰੋਟੀ ਮੈਂ ਲਾਹ ਦਾਂ, ਦੁੱਧ ਦਾਧ ਗਰਮ ਕਰ ਲਿਆ ਮੈਂ, ਮੰਮੀ ਝੋਟੀ ਧਾਰ ਕੱਢੀ ਜਾਂਦੇ, ਡੈਡੀ ਕਢਾਈ ਜਾਂਦੇ ਆ। ਤੇ ਫਿਰ ਮੈਂ ਕਿਹਾ ਚੱਲ ਮੈਂ ਆਟਾ ਗੁੰਨ ਕੇ ਤਾਂ ਉਹਦਾ ਰੋਟੀ ਲਾ ਦਾਂ। ਅਤੇ ਮੇਰੇ ਯਾਦ ਆਇਆ, ਮੈਂ ਕਿਹਾ ਆਪਾਂ ਚਲੋ ਥੋੜ੍ਹੀ ਜਿਹੀ ਵੀਡੀਓ ਭਾਪੇ ਨਾਲ ਬਣਾਈ ਸੀਗੀ ਅੱਜ, ਮੈਂ ਕਿਹਾ ਚਲੋ ਤੁਹਾਡੇ ਨਾਲ ਆਪਾਂ ਮਾੜੀ ਮੋਟੀ ਸ਼ੇਅਰ ਕਰ ਦਿੰਦੇ ਹਾਂ। ਅਤੇ ਬਸ ਜੀ ਹੁਣ ਤਾਂ ਵੀ ਇੱਕ ਮਜਬੂਰੀ ਜਿਹੇ ਦੇ ਵਿੱਚ ਵੀਡੀਓ ਬਣਾਉਣੀ ਪੈਂਦੀ, ਐਂ ਹੋ ਜਾਂਦਾ ਗਾ ਵੀ ਭੈਣ ਭਾਈ ਆਪਣੇ ਨਾਲ ਜੁੜੇ ਹੋਏ ਆ। ਮੈਨੂੰ ਬਸ ਇੰਨਾ ਹੀ ਆ ਵੀ ਆਪਣਾ YouTube 'ਤੇ ਜਿਹੜਾ ਚੈਨਲ ਬਣਿਆ ਇਹ ਨਾ ਆਪਣਾ ਉਹ ਨਾ ਹੋ ਜੇ, ਹੈ ਨਾ, ਡੈੱਡ ਨਾ ਹੋ ਜੇ ਚੈਨਲ, ਕਿਉਂਕਿ ਮਸਾਂ ਇੱਥੋਂ ਤੀਕਰ ਪਹੁੰਚੇ ਆ, ਹੈ ਨਾ। ਬਸ ਇਸੇ ਆਸ ਦੇ ਨਾਲ ਹੀ, ਹੈ ਨਾ, ਆਪਾਂ ਵੀਡੀਓ ਬਣਾ ਰਹੇ ਹਾਂ ਵੀ ਚਲੋ ਆਪਣਾ ਚੈਨਲ ਚੱਲੀ ਜਾਵੇ ਜੀ। ਚਲੋ ਵੀ ਉਹ ਮੈਂ ਉਸ ਤਰ੍ਹਾਂ ਵੀ ਵਧੀਆ ਵੀਡੀਓ ਅੱਗੇ ਹੱਸ ਖੇਡ ਕੇ ਬਣਾਉਂਦੇ ਅਤੇ ਵਧੀਆ ਬਣ ਜਾਂਦੀਆਂ ਸੀ। ਤੁਹਾਡੇ ਭੈਣ ਭਾਈ ਨੂੰ ਵੀ ਤੁਹਾਡਾ, ਹੈ ਨਾ, ਵੀ ਭੈਣ ਭਾਈ ਨੂੰ ਦੇਖ ਕੇ ਸਾਡਾ ਵਲੋਗ ਮਨ ਖੁਸ਼ ਹੋ ਜਾਂਦਾ ਸੀ, ਜਾਂ ਕੋਈ ਵਧੀਆ ਕਮੈਂਟ ਕਰਦੇ, ਪੁੱਛਦੇ ਵੀ ਆਹ ਕਿਵੇਂ ਕਰਿਆ ਜਾਂ ਆਹ ਐਂ ਕਰਨਾ ਸੀ, ਐਂ ਕਰਤਾ। ਅਤੇ ਹੁਣ ਤਾਂ ਜੀ ਬਸ ਸਾਡੇ ਨਾਲ ਤੁਸੀਂ ਵੀ, ਹੈ ਨਾ, ਉਹ ਹੋ ਗਏ ਉਦਾਸੀ। ਸੋ ਹੁਣ ਕਈ ਭੈਣਾਂ ਕਮੈਂਟ ਕਰਦੀਆਂ ਅੱਗੇ ਵੀ, ਹੁਣ ਹਰਮੇਸ਼ ਜੀ ਨੇ ਕੱਲ੍ਹ ਕਮੈਂਟ ਕਰਿਆ ਸੀ, ਕਹਿੰਦੇ ਤੁਹਾਡੇ ਤਾਂ ਸਕੇ ਫੁੱਫੜ ਜੀ ਸੀਗੇ ਅਤੇ ਪਰ ਤੁਹਾਨੂੰ ਦੇਖ ਕੇ ਕਹਿੰਦੇ ਸਾਨੂੰ ਵੀ ਐਂ ਉਦਾਸੀ ਜਿਹੀ ਹੋ ਜਾਂਦੀ ਹੈ ਵੀ ਇੰਨਾ ਸੋਹਣਾ ਹੱਸਦਾ ਖੇਡਦਾ ਪਰਿਵਾਰ, ਐਡੇ ਸੋਹਣੇ ਬਲੋਗ ਆਉਂਦੇ ਸੀ ਅਤੇ ਵੀ ਇੱਕਦਮ ਵੀ, ਹੈ ਨਾ, ਵੀ ਉਦਾਸੀ ਜਿਹੀ ਵਾਲੇ ਬਲੋਗ ਦੇਖਣੇ ਮੈਨੂੰ ਵੀ ਵਧੀਆ ਤਾਂ ਨਹੀਂ ਲੱਗਦੇ ਹੋਣੇ ਤੁਹਾਨੂੰ, ਹੈ ਨਾ, ਵੀ ਹਰੇਕ ਬਲੋਗ ਦੇ ਵਿੱਚ ਵੀ ਦੁੱਖ ਹੀ ਸੁਣਾਈ ਜਾਂਦੇ ਆ, ਦੁੱਖ ਹੀ ਰੋਈ ਜਾਂਦੇ। ਪਰ ਕੀ ਕਰੀਏ ਜੀ, ਹੌਸਲਾ ਨਹੀਂ ਪੈਂਦਾ, ਹੈ ਨਾ, ਵੀ ਐਂ ਲੱਗਦਾ ਹੀ ਨਹੀਂ ਗਾ ਵੀ ਹੱਸ ਲਈਏ, ਕਿੱਥੇ ਉਹ ਹੁੰਦਾ ਜੀ, ਵੀ ਐਂ ਲੱਗਦਾ ਹੀ ਨਹੀਂ ਵੀ ਹਾਂ ਵੀ ਕੋਈ ਭੱਜ ਭੱਜ ਕੇ ਕੰਮ ਕਰ ਲਈਏ। ਬਸ 3 ਵਜੇ ਨਾਲ, 2 ਵਜੇ ਨਾਲ, 3 ਵਜੇ ਨਾਲ ਲੱਗ ਜਾਂਦੇ ਹਾਂ ਵੀ ਮਾੜਾ ਹੌਲੀ ਹੌਲੀ ਧੂਹ ਘੜੀਸ ਕਰਕੇ ਵੀ ਫੇਰ ਕਿਤੇ ਜਾ ਕੇ ਆਪਦਾ ਕੰਮ ਦੇ ਟਾਈਮ 'ਤੇ ਜਿਹੜਾ ਕੰਮ ਨਿਬੜੂਗਾ, ਹੈ ਨਾ। ਅਤੇ ਬਸ ਕਰੀ ਜਾਂਦੇ ਹਾਂ ਜੀ, ਵੇਲਾ ਪੂਰਾ ਆਦੇ ਹੁੰਦਾ ਕਰਨਾ ਪੈਂਦਾ। ਊਂ ਅੱਜ ਬੇਟਾ ਆ ਜੂਗਾ ਫੁੱਫੜ ਜੀ ਦਾ, ਭੂਆ ਜੀ ਦਾ ਸਾਡੀ ਦਾ ਬੇਟਾ ਆ ਜੂਗਾ। ਦੇਖੋ ਹੁਣ ਰਾਤ ਨੂੰ ਫਲੈਟ ਆਊਗੀ, ਕਿੰਨੇ ਕੁ ਵਜੇ ਆਊਗੀ, ਅੱਧੀ ਕੁ ਰਾਤ ਨੂੰ ਆਉਂਦੀ ਹੁੰਦੀ ਹੈ। ਅਤੇ ਚਲੋ ਸਵੇਰ ਨੂੰ ਆ ਜੂਗਾ ਆਪਦੇ ਘਰੇ। ਅਤੇ ਚਲੋ ਜੀ ਜਵਾਕ ਨੂੰ ਸਾਂਭਣਾ ਤਾਂ ਬਹੁਤ ਔਖਾ ਹੋ ਜੂਗਾ। ਚਲੋ ਵੀ ਐਂ ਕੁੜੀ ਤਾਂ ਹੁਣ ਜਿਵੇਂ ਉੱਦਾਂ ਦੀ ਦੇਖ ਰਹੀ ਹੈ, ਉੱਥੇ ਹੀ ਹੈ, ਉਹਨੂੰ ਤਾਂ ਹੁਣ ਸਾਰਾ ਕੁਛ ਹੱਥੀਂ ਕਰ ਲਿਆ ਵਿਚਾਰੀ ਨੇ, ਹੈ ਨਾ। ਅਗਨੀ ਆਪਦੇ ਵੀ ਪਿਓ ਦੀ, ਹੈ ਨਾ, ਵੀ ਜਦੋਂ ਅਗਨੀ ਦਿੰਦੇ ਆ, ਸੰਸਕਾਰ ਕਰਦੇ ਆ, ਉਹਨੇ ਅਗਨੀ ਦਿੱਤੀ ਆਪਦੇ ਹੱਥ ਨਾਲ। ਕਿਤੇ ਤਾਂ ਪੁੱਤ ਦੇ ਫਰਜ਼ ਸੀ ਜਿਹੜੇ ਉਹਦੇ ਪੁੱਤ ਨੇ ਕਰਨੇ ਸੀ, ਧੀ ਨੂੰ ਕਰਨੇ ਪੈ ਗਏ। ਅਤੇ ਔਖਾ ਬਹੁਤ ਹੋ ਜਾਂਦਾ ਜੀ, ਐਵੇਂ ਲੱਗਦਾ ਗਾ, ਹੈ ਨਾ, ਦੇਖਣ ਵਾਲੇ ਨੂੰ ਥੋੜ੍ਹਾ ਜਿਹਾ ਐਂ ਹੋ ਜਾਂਦਾ ਵੀ ਅਗਲਾ ਦੇਖਣ ਵਾਲੇ ਨੂੰ, ਜਿਹਦੇ ਹੁਣ ਸਾਡੇ ਵਰਗਿਆਂ ਨੇ ਤਾਂ ਹੁਣ ਬੀਤੀ ਆ, ਹੈ ਨਾ, ਉਹਨਾਂ ਨੂੰ ਤਾਂ ਪਤਾ ਵੀ ਬਹੁਤ ਔਖਾ। ਹੁਣ ਜਿਹੜਾ ਕੋਈ ਹੋਰ ਜਿਹੜਾ ਵੀ ਆਪਦੇ ਘਰੋਂ ਸੌਖਾ, ਹੈ ਨਾ, ਥੋੜ੍ਹਾ ਜਿਹਾ ਉਹ ਘੱਟ ਦੁੱਖ ਨੂੰ ਸਮਝਦਾ। ਪਰ ਮਾਂ ਪਿਓ ਦਾ ਜਾਣਾ ਜੀ, ਇਹ ਨਾ ਇਹ ਆਖਦੇ ਹੁੰਦੇ ਆ, ਇਹ ਕਰਮ ਹੁੰਦੇ ਆ ਜਿਹੜੇ ਮਾੜੇ ਆਪਣੇ ਕਰੇ ਹੁੰਦੇ ਆ, ਜਦੋਂ ਆਪਣੇ ਮਾਂ ਪਿਓ ਆਪਾਂ ਨੂੰ ਛੱਡ ਜਾਂਦੇ ਆ ਨਾ, ਬਹੁਤ ਜ਼ਿਆਦਾ ਪਤਾ ਨਹੀਂ ਆਪਣੇ ਕਿਹੜੇ ਜਨਮ ਦੇ ਵਿੱਚ ਪਾਪ ਕਰੇ ਹੁੰਦੇ ਆ ਜਿਹੜੇ ਆਪਣੇ ਇਸ ਜਨਮ 'ਚ ਆਪਣਾ ਮਾਂ ਪਿਓ ਖੋਹ ਲੈਂਦਾ ਰੱਬ। ਅਤੇ ਮਾਂ ਪਿਓ ਤਾਂ ਜੀ ਆਖਦੇ ਹੁੰਦੇ ਆ ਬੈਰੀ ਦੁਸ਼ਮਣ ਦਾ ਵੀ ਨਾ ਰੱਬ ਖੋਵੇ, ਮਾਂ ਪਿਓ ਤਾਂ ਵੀ ਮਾਂ ਪਿਓ ਦੀ ਉਮਰ, ਹੈ ਨਾ, ਇੰਨੀ ਲੰਬੀ ਕਰੇ ਵੀ ਇੱਕ ਬਸ ਐਂ ਹੁੰਦਾ ਜੀ, ਜਿਵੇਂ ਹੁਣ ਚਲੋ ਫੁੱਫੜ ਜੀ ਦਾ ਐਂ ਸੀਗਾ ਵੀ ਚਲੋ ਆਪਦੇ ਘਰ ਬਾਰ ਵਿੱਚ ਵਧੀਆ ਸੌਖੇ ਸੀ, ਵਧੀਆ ਠੀਕ ਸੀ, ਚਲੋ ਵਧੀਆ ਸੀ ਜਦੋਂ ਉਹਨਾਂ ਦੀ ਵਧੀਆ ਨੌਕਰੀ ਆਉਂਦੀ ਸੀ। ਸਾਡਾ ਥੋੜ੍ਹਾ ਜਿਹਾ ਐਂ ਹਿਸਾਬ ਕਿਤਾਬ ਸਾਡਾ ਐਂ ਰਹਿ ਗਿਆ ਵੀ ਸਾਡੀ ਮਾਂ ਨੇ ਬਹੁਤ ਜ਼ਿਆਦਾ ਦੁੱਖ ਤਕਲੀਫਾਂ ਦੇਖੀਆਂ ਜੀ। ਕੱਚਾ ਘਰ ਸੀਗਾ, ਮਿੱਟੀ ਲਾਉਂਦੀ ਰਹਿ ਗਈ। ਅਤੇ ਸਾਡੇ ਉਦੋਂ ਜਦੋਂ ਮਾਂ ਸਾਡੀ ਸਾਡੇ ਵਿਆਹ ਹੋਇਆ ਸਾਡੇ ਵੀ ਜਦੋਂ ਘਰ ਪਾਉਣ ਤੋਂ ਪਹਿਲਾਂ, ਉਦੋਂ ਤਾਂ ਸਾਡੇ ਡੱਗੀ ਵੀ ਹੈ ਨਹੀਂ ਸੀ ਘਰੇ, ਜਿਹੜੀ ਪਾਣੀ ਜਮ੍ਹਾਂ ਕਰਨ ਵਾਲੀ ਟੈਂਕੀ ਹੁੰਦੀ ਹੈ। ਅਤੇ ਖਾਲ ਆਉਂਦਾ, ਹਫ਼ਤਾ ਖਾਲ ਚੱਲਦਾ, ਵਿਚਾਰੀ ਬਾਲਟੀਆਂ ਨਾਲ ਆਪਣੇ ਹੌਦ ਹੁੰਦੇ ਸਾਡੇ ਹੌਦ, ਉਹ ਭਰੀ ਜਾਂਦੀ, ਫਿਰ ਬਾਲਟੀਆਂ ਨਾਲ ਸਾਰਾ ਪਸ਼ੂ ਡੰਗਰ ਨਵਾਉਣਾ ਬਾਲਟੀਆਂ। ਫਿਰ 4 ਵਜੇ ਉੱਠ ਖੜ੍ਹਦੀ, 4 ਵਜੇ ਉੱਠ ਕੇ ਫਿਰ ਘੰਟਾ ਪਾਣੀ ਢੋਈ ਜਾਂਦੀ, ਫਿਰ ਘਰ ਦੇ ਕੰਮ ਕਰਦੀ। ਅਤੇ ਥੋੜ੍ਹਾ ਜਿਹਾ ਜੀ ਸਾਨੂੰ ਇਸ ਗੱਲ ਦਾ ਪਛਤਾਵਾ ਵੀ ਸਾਡੀ ਮਾਂ ਨੇ ਹੈ ਨਾ ਵੀ ਸੁੱਖ ਦਾ ਵੇਲਾ ਨਹੀਂ ਦੇਖਿਆ, ਵੀ ਵਾਹਿਗੁਰੂ ਮੰਗੇ 2-4 ਸਾਲ ਦੇ ਦਿੰਦਾ, ਚੱਲ ਇੰਨੇ ਭਰਾ ਵਿਆਹ ਲੈਂਦੇ, ਘਰ ਬਾਰ ਪੈ ਗਿਆ ਸੀ, ਸਾਰਾ ਕੁਛ ਹੋ ਗਿਆ ਸੀ। ਹੁਣ ਤਾਂ ਜੀ ਆਖਦੇ ਹੁੰਦੇ ਆ ਰਸੋਈ ਤਿੱਕਰ ਟੂਟੀਆਂ ਲੱਗ ਗਈਆਂ, ਪਾਣੀ ਹੋ ਗਿਆ ਹੈ ਨਾ, ਅਤੇ ਸਾਡੀ ਮਾਂ ਸੁੱਖ ਨਹੀਂ ਦੇਖਿਆ। ਸਾਨੂੰ ਬਸ ਇਹ ਗੱਲ ਦਾ ਮਲਾਲ ਸਾਨੂੰ ਰਹਿੰਦਾ ਬਸ। ਹੋਰ ਚਲੋ ਉਹ ਵਾਹਿਗੁਰੂ ਦਾ ਭਾਣਾ ਹੁੰਦਾ ਜੀ, ਆਪਾਂ ਨੂੰ ਮੰਨਣਾ ਪੈਂਦਾ। ਬਸ ਇੰਨਾ ਸੀਗਾ ਵੀ 2-4 ਸਾਲ ਦੇ ਦਿੰਦਾ ਤਾਂ ਸਾਡੀ ਮਾਂ ਸੁੱਖ ਦੇਖ ਜਾਂਦੀ ਹੈ ਨਾ। ਸਾਨੂੰ ਵੀ ਐਂ ਹੋ ਜਾਂਦਾ ਵੀ ਚੱਲ 2-4 ਸਾਲ ਵੀ ਸੁੱਖ ਦੇਖ ਗਈ ਹੈ ਨਾ, ਵੀ ਜਿਹਨੇ ਪਹਿਲਾਂ ਕਦੇ ਟਿਕ ਕੇ ਨਹੀਂ ਦੇਖਿਆ ਸੀ, ਬੈਠੀ ਨਹੀਂ ਸੀ ਕਦੇ, ਸੁੱਖ ਦਾ ਸਾਹ ਨਹੀਂ ਲਿਆ ਸੀ। ਅਤੇ ਬਸ ਜੀ, ਬਸ ਪਹਿਲਾਂ ਐਂ ਹੋ ਜਾਂਦਾ ਜੀ, ਪਹਿਲਾਂ ਸਾਡੇ ਵੀ ਇੱਕ ਭਰਾ ਸਾਡੇ ਵੱਡਾ ਸੀ, ਆਪਣੇ ਭੈਣ ਤੋਂ ਵੀ ਵੱਡਾ, ਉਹਦਾ ਵਿਚਾਰੇ ਦਾ ਜੰਮਦੇ ਦੀ ਡੈਥ ਹੋ ਗਈ ਸੀ ਉਹਦੀ, ਫਿਰ ਉਹ ਕਿੱਡਾ ਵੱਡਾ ਝਟਕਾ ਲੱਗਿਆ। ਫਿਰ ਪਹਿਲਾਂ ਫਿਰ ਸਾਡੀ ਮੰਮੀ ਦਾ ਜਦੋਂ ਵਿਆਹ ਹੋਇਆ ਅਤੇ ਸਾਡੇ ਵੱਡੇ ਮਾਮਾ ਜੀ ਸੀ ਮੇਰੇ, ਉਹਨਾਂ ਦੀ ਡੈਥ ਹੋ ਗਈ, ਵਿਆਹ ਨੂੰ ਮਹੀਨਾ ਹੀ ਹੋਇਆ ਸੀ। ਫਿਰ ਜੇ ਵਾਹਿਗੁਰੂ ਨੇ ਸੁਣੀ, ਬੱਚਾ ਹੋਇਆ ਤਾਂ ਉਹਦੀ ਡੈਥ ਹੋ ਗਈ ਜੰਮਦੇ ਦੀ। ਅਤੇ ਫਿਰ ਆਖਦੇ ਹੁੰਦੇ ਆ ਧੀਆਂ ਨੂੰ ਅੱਗੇ ਪੱਥਰ ਹੀ ਆਖਦੇ ਵੀ ਪੱਥਰ ਹੈ। ਫਿਰ ਵੱਡੀ ਭੈਣ ਹੋ ਗਈ, ਫਿਰ ਸੁੱਖਾਂ ਸੁੱਖੀਆਂ ਤਾਂ ਫਿਰ ਮੈਂ ਹੋ ਗਈ ਹੈ ਨਾ। ਫਿਰ ਬੰਦੇ ਦੀ ਥੋੜ੍ਹੀ ਜਿਹੀ ਆਸ ਟੁੱਟ ਜਾਂਦੀ ਹੈ, ਵੀ ਐਂ ਹੋ ਜਾਂਦਾ ਵੀ ਖਣੀ ਵੀ ਮਾਂ ਨੂੰ ਹੋ ਗਿਆ ਸੀਗਾ ਵੀ ਮੇਰੇ ਕਰਮਾਂ 'ਚ ਹੈ ਨਹੀਂ ਗਾ ਵੀ ਪੁੱਤ, ਵੀ ਤਾਂ ਕਰਕੇ ਵੀ ਪਹਿਲਾਂ ਹੋਇਆ ਉਹ ਖੋਹ ਲਿਆ। ਅਤੇ ਫਿਰ ਸੁੱਖਾਂ ਸੁੱਖ ਕੇ ਜੀ ਬਹੁਤ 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 ਥਾਂ ਨੱਕ ਰਗੜੇ ਹੈ ਨਾ, ਅਤੇ ਫਿਰ ਕਿਤੇ ਜਾ ਕੇ ਮੇਰਾ ਭਰਾ ਹੋਇਆ। ਇੰਨਾ ਜ਼ਿਆਦਾ ਜੀ ਚਾਅ ਸੀਗਾ ਵੀ ਜਿਹੜੇ ਮਹੰਤ ਹੁੰਦੇ ਆ ਜਦੋਂ ਉਦੋਂ ਸਾਡੇ ਮੇਰੇ ਭਰਾ ਦੀ ਖੁਸ਼ੀ ਮਨਾਉਣ ਆਏ ਉਹ, ਅਤੇ ਇੰਨਾ ਜ਼ਿਆਦਾ ਇਕੱਠ, ਪੂਰਾ ਇਕੱਠ ਕਰਿਆ ਸੀ। ਅਤੇ ਮੇਰੇ ਡੈਡੀ ਨੇ ਮਹੰਤ ਨੂੰ ਸੋਨੇ ਦੀ ਛਾਪ 1 ਤੋਲੇ ਦੀ ਕਰਕੇ ਸੋਨੇ ਦੀ ਛਾਪ ਪਾਈ ਸੀ। ਇੰਨਾ ਸਾਡੇ ਭਰਾ ਦੇ ਵਿਆਹ ਦਾ ਚਾਅ ਸੀਗਾ ਸਾਡੇ ਸਾਰੇ ਪਰਿਵਾਰ ਨੂੰ, ਅਤੇ ਕਿਉਂਕਿ ਦੋ ਧੀਆਂ ਦੇ ਮਗਰੋਂ ਹੋਇਆ ਸੀ, ਇਸ ਲਈ ਮੇਰਾ ਨਾਂ ਵੀ ਮੇਰੀ ਦਾਦੀ ਨੇ ਲਖਵੀਰ ਰੱਖਿਆ ਸੀ। ਅਖੇ ਇਹਦੇ ਨਾਂ ਦੇ ਮਗਰ ਨਾ ਅਖੇ ਵੀਰ ਲੱਗਦਾ, ਅਤੇ ਅਖੇ ਵੀਰ ਦੀ ਅੱਗੇ ਹੁੰਦੇ ਜੀ ਵੀ ਵੀਰ ਰੱਖਦੇ ਨੇ, ਲਖਵੀਰ ਹੈ ਇਹਦਾ ਨਾਂ, ਅਤੇ ਵੀ ਭਰਾ ਦੀ ਬਾਂਹ, ਵੀਰ ਦੀ ਬਾਂਹ ਫੜ ਕੇ ਲਿਆਊਗੀ, ਵੀ ਉਂਗਲ ਫੜ ਕੇ ਲਿਆਊਗੀ। ਅਤੇ ਬਸ ਅੱਗੇ ਦਾਦੀ ਨੇ ਰੱਖਿਆ ਉਦੋਂ। ਉਦੋਂ ਤਾਂ ਥੋੜ੍ਹਾ ਜਿਹਾ ਟਾਈਮ ਹੋਰ ਹੁੰਦਾ ਸੀ ਜੀ, ਹੁਣ ਦਾ ਟਾਈਮ ਥੋੜ੍ਹਾ ਜਿਹਾ ਹੋਰ ਹੈ। ਅਤੇ ਸੁੱਖਾਂ ਸੁੱਖ ਸੁੱਖ ਕੇ ਲਿਆ ਸੀ ਜੀ ਅਤੇ ਮਸਾਂ ਪਾਲਿਆ ਹੈ ਨਾ। ਅਤੇ ਫਿਰ ਜਦੋਂ ਸੱਤਵੀਂ ਅੱਠਵੀਂ ਦੇ ਵਿੱਚ ਪੜ੍ਹਦਾ ਸੀ, ਉਦੋਂ ਇਹਨੂੰ ਮੇਰੇ ਭਰਾ ਨੂੰ ਅਧਰੰਗ ਹੋ ਗਿਆ, ਅਤੇ ਅਧਰੰਗ ਹੋਣੇ ਕਰਕੇ ਅਤੇ ਫਿਰ ਇੰਨਾ ਜ਼ਿਆਦਾ ਕਲਪੀ, ਇੰਨਾ ਜ਼ਿਆਦਾ ਰੋਈ ਵੀ ਐਂ ਕਰੀ ਗਈ, ਮੇਰੇ ਕਰਮਾਂ 'ਚ ਕਹਿੰਦੀ ਪੁੱਤ ਦਾ ਸੁੱਖ ਹੈ ਨਹੀਂ। ਅਤੇ ਪਰ ਵਾਹਿਗੁਰੂ ਨੇ ਬਾਂਹ ਫੜੀ ਜੀ ਅਤੇ ਮੇਰਾ ਭਰਾ ਠੀਕ ਹੋ ਗਿਆ ਸੀ ਜਮਾਂ ਵਧੀਆ, ਅਤੇ ਦਾਖਲ ਰਿਹਾ ਕਈ ਦਿਨ ਅਤੇ ਪਰ ਠੀਕ ਹੋ ਗਿਆ ਸੀ ਵਧੀਆ। ਅਤੇ ਆਖਦੇ ਹੁੰਦੇ ਆ ਜੀ ਬਸ ਚੰਗੀ ਚੀਜ਼ ਹੁੰਦੀ ਹੈ ਜਿਹੜੀ ਥੋੜ੍ਹਾ ਜਿਹਾ ਉਹ ਵੀ ਜਦੋਂ ਆਪਾਂ ਸੁੱਖਾਂ ਸੁੱਖ ਕੇ ਜਿਹੜੀ ਚੀਜ਼ ਨੱਕ ਰਗੜ ਰਗੜ ਲਈ ਹੋਵੇ ਹੈ ਨਾ, ਉਹ ਚੀਜ਼ ਥੋੜ੍ਹਾ ਜਿਹਾ ਆਪਾਂ ਨੂੰ ਵੀ ਆਪਾਂ ਦੇਖਦੇ ਹਾਂ ਵੀ ਉਹ ਵੀ ਤਰੱਕੀਆਂ ਕਰਦਾ, ਮਾਂ ਪਿਓ ਉਹ ਚੀਜ਼ ਨੂੰ ਨਹੀਂ ਦੇਖ ਸਕਦਾ ਹੁੰਦਾ। ਪਰ ਸਾਡੀ ਮਾਂ ਦੇ ਨਾਲ ਵੀ ਉਵੇਂ ਹੀ ਹੋਇਆ ਜੀ।
ਵੀ ਉਹਨੇ ਸੁੱਖ ਨਹੀਂ ਦੇਖ ਸਕਿਆ। ਭਰਾ ਇੰਨਾ ਵੀ ਸੁੱਖਾਂ ਸੁੱਖ ਸੁੱਖ ਕੇ ਪਾਲਿਆ ਸੀ, ਪਰ ਸੁੱਖ ਨਹੀਂ ਸਾਡੀ ਮਾਂ ਨੇ ਦੇਖਿਆ ਭੋਰਾ ਵੀ। ਸਾਡੇ ਭਰਾ ਨੂੰ ਬਹੁਤ ਐਂ ਹੁੰਦਾ ਵੀ ਮਾਂ ਨੂੰ 2 ਸਾਲ ਮੰਗੇ ਦੇ ਦਿੰਦਾ ਤਾਂ ਮੈਂ ਉਹਨੂੰ ਬੈਠ ਕੇ ਕਹਿੰਦਾ ਮੰਜੇ 'ਤੇ ਰੋਟੀ ਖਵਾਉਂਦਾ, ਵੀ ਆਪਣੇ ਲਈ ਬਹੁਤ ਕੁਛ ਕਰਿਆ। ਚਲੋ ਜੀ, ਇਹ ਤਾਂ ਯਾਦਾਂ ਰਹਿ ਜਾਂਦੀਆਂ, ਆਪਾਂ ਮਗਰੋਂ ਜੇ ਕਰੀਏ ਨੇ, ਜੇ ਆਪਾਂ ਐਂ ਕਰ ਲੈਂਦੇ, ਐਂ ਹੋ ਜਾਂਦਾ, ਐਂ ਹੋ ਜਾਂਦਾ। ਚਲੋ ਉਹ ਤਾਂ ਵਾਹਿਗੁਰੂ ਨੂੰ ਮਨਜ਼ੂਰ ਹੁੰਦਾ, ਉਹੀ ਹੋਣਾ। ਤੇ ਬਾਕੀ ਜੀ ਚਲੋ ਭੈਣ ਭਰਾਵਾਂ ਨੂੰ ਮੈਂ ਕਹਿਣਾ ਚਾਹੁੰਦੀ ਹਾਂ ਵੀ ਆਪਦਾ ਧਿਆਨ ਰੱਖੋ, ਨਿੱਕੀ ਨਿੱਕੀ ਗੱਲ ਦਾ ਜੇ ਕਿਸੇ ਨੂੰ ਕੋਈ ਮਾੜੀ ਮੋਟੀ ਦੁੱਖ ਤਕਲੀਫ ਆ ਹੈ ਨਾ, ਤਾਂ ਆਪਦੇ ਚੈੱਕਅਪ ਵਗੈਰਾ ਕਰਾਉਂਦੇ ਰਿਹਾ ਕਰੋ ਹੈ ਨਾ, ਕਿਉਂਕਿ ਇੱਥੇ ਦੁਨੀਆ ਤੋਂ ਜੀ ਬਿਮਾਰੀ ਦਾ ਕੋਈ ਪਤਾ ਨਹੀਂ। ਬਾਕੀ ਪੈਸਾ ਧੇਲਾ ਨਾਲ ਨਹੀਂ ਜਾਣਾ ਜੀ ਹੈ ਨਾ, ਸਿਹਤ ਹੈਗੀ ਆ ਤਾਂ ਚਲੋ ਫੇਰ ਹੀ ਕੰਮਕਾਰ ਹੁੰਦੇ ਆ ਹੈ ਨਾ। ਸਾਰੇ ਭੈਣ ਭਰਾ ਆਪਦਾ ਧਿਆਨ ਰੱਖੋ ਜੀ। ਜ਼ਿਆਦਾ ਵਲੋਗ ਨਹੀਂ ਬਣ ਪਾਉਂਦਾ, ਬਸ ਮਾੜਾ ਜਿਹਾ ਮਨ ਐਂ ਲੱਗਦਾ ਵੀ ਗੱਲਾਂ ਬਾਤਾਂ ਤੁਹਾਡੇ ਨਾਲ ਸ਼ੇਅਰ ਕਰੀਏ। ਤੇ ਚਲੋ ਜੀ, ਸਾਰੇ ਭੈਣ ਭਰਾਵਾਂ ਨੂੰ ਵੀ ਸਤਿ ਸ਼੍ਰੀ ਅਕਾਲ ਕਹੂੰਗੀ ਮੈਂ, ਕਿਉਂਕਿ ਚਲੋ ਜੀ ਮੈਂ ਇਹ ਨਹੀਂ ਕਹਿੰਦੀ ਵੀ ਚੈਨਲ ਨੂੰ ਕੋਈ ਨਵਾਂ ਆਇਆ ਸਬਸਕ੍ਰਾਈਬ ਕਰੋ, ਚਲੋ ਜੀ ਨਹੀਂ ਕਰਨਾ ਨਾ ਕਰੋ, ਮੇਰਾ ਮਨ ਨਹੀਂ ਕਰਦਾ ਹੈ ਨਾ ਵੀ ਕਹਿਣ ਦਾ ਮੈਂ ਕਹਾਂ। ਚਲੋ ਸੋ ਭੈਣ ਭਰਾ ਜਿਹੜੇ ਆਪਣੇ ਨਾਲ ਜੁੜੇ ਹੋਏ ਆ, ਉਹਨਾਂ ਲਈ ਆਪਾਂ ਥੋੜ੍ਹੀ ਜਿਹੀ ਵੀਡੀਓ ਪਾ ਦਿੰਦੇ ਹਾਂ। ਤੇ ਚਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਜੀ।